ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਪਰਮ ਪਿਆਰੀ ਸਾਧ ਸੰਗਤ ਜੀ, ਅੱਜ ਦੋ ਬਿਮਾਰੀਆਂ ਬਾਰੇ ਆਪ ਜੀ ਨਾਲ ਵਿਸਤਾਰਪੂਰਵਕ ਚਰਚਾ ਕੀਤੀ ਜਾਏਗੀ। ਪਹਿਲੀ ਹੈ ਸ਼ੂਗਰ, ਦੂਜੀ ਹੈ ਬਲੱਡ ਪ੍ਰੈਸ਼ਰ। ਇਹ ਦੋਨੇ ਬਿਮਾਰੀਆਂ ਸਕੀਆਂ ਭੈਣਾਂ ਹਨ, ਜੋ ਕਿ ਪਾਣੀ ਘੱਟ ਪੀਣ ਕਰਕੇ ਹੀ ਪੈਦਾ ਹੁੰਦੀਆਂ ਹਨ। ਲੋਕੀ ਦਵਾਈਆਂ ਖਾਈ ਜਾਂਦੇ ਹਨ, ਪਰ ਇਹਦਾ ਇਲਾਜ ਕੋਈ ਨਹੀਂ ਲੱਭਦਾ। ਇਲਾਜ ਇਹਦਾ ਇਹੀ ਹੈ ਕਿ ਤੁਸੀਂ ਹਰ ਅੱਧੇ ਪੌਣੇ ਘੰਟੇ ਬਾਅਦ ਪੰਜ ਘੁੱਟ ਪਾਣੀ ਦੇ ਪੀਣੇ ਸ਼ੁਰੂ ਕਰੋ। ਇਹ ਪ੍ਰੋਸੈਸ ਤੁਸੀਂ ਸ਼ਾਮ ਸੂਰਜ ਡੁੱਬਣ ਤੱਕ ਕਰਨਾ ਹੈ। ਜਿਵੇਂ ਸੱਤ ਵਜੇ ਸ਼ੁਰੂ ਕੀਤਾ, ਸੱਤ ਵਜੇ ਪੰਜ ਘੁੱਟ ਪਾਣੀ ਪੀਤੇ, ਸਾਢੇ ਸੱਤ, ਪੌਣੇ ਅੱਠ ਵਜੇ ਫਿਰ ਪੰਜ ਘੁੱਟ ਪਾਣੀ ਦੇ ਪੀਤੇ। ਇਸ ਤਰ੍ਹਾਂ ਕਰਦੇ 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 ਸ਼ਾਮ ਤੱਕ, ਸੂਰਜ ਡੁੱਬਣ ਤੱਕ ਤੁਸੀਂ ਇਹ ਪਾਣੀ ਦਾ ਪ੍ਰੋਸੈਸ ਚਾਲੂ ਰੱਖਣਾ ਹੈ। ਔਰ ਉਮੀਦ ਇਹੀ ਹੈ ਕਿ ਤਿੰਨ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਬਿਲਕੁਲ ਨਾਰਮਲ ਹੋ ਜਾਵੇਗਾ। ਨੰਬਰ ਦੋ, ਕਈ ਜਣਿਆਂ ਨੂੰ ਐਸਿਡਿਟੀ ਦੀ ਪ੍ਰੋਬਲਮ ਹੈ, ਯੂਰਿਕ ਐਸਿਡ ਦੀ ਪ੍ਰੋਬਲਮ ਹੈ। ਉਹਦਾ ਇਲਾਜ ਇਹ ਹੈ ਕਿ ਅੱਧਾ ਗਲਾਸ ਖਾਰਾ ਸੋਡਾ ਤੇ ਅੱਧਾ ਗਲਾਸ ਪਾਣੀ ਦਾ ਮਿਲਾ ਕੇ ਪੀਓ। ਇੱਕ ਘੰਟੇ ਬਾਅਦ ਫਿਰ ਦੁਬਾਰਾ ਇਹ ਪ੍ਰੋਸੈਸ ਰਿਪੀਟ ਕਰੋ। ਅੱਧਾ ਗਲਾਸ ਖਾਰਾ ਸੋਡਾ ਔਰ ਅੱਧਾ ਗਲਾਸ ਪਾਣੀ ਦਾ ਪੀਓ। ਫਿਰ ਮੁੜ ਕੇ ਸ਼ਾਮ ਨੂੰ ਚਾਰ ਵਜੇ ਜਾਂ ਛੇ ਵਜੇ ਦੋ ਗਲਾਸ ਫਿਰ ਦੁਬਾਰਾ ਪੀਓ। ਤੁਹਾਡਾ within seven days uric acid, acidity, ਜੋ ਐਸਿਡ ਬਣਦੇ ਹਨ, ਉਹ ਸਾਰੇ ਦੇ ਸਾਰੇ ਹੀ ਠੀਕ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹੋ ਗਿਆ?
ਹਾਂ, ਮੈਂ ਤਾਂ ਐਂ ਕਹਿੰਦੀ ਸੀ ਡਾਕਟਰ ਸਾਹਿਬ ਵੀ ਮੈਂ ਸਿੱਧੂ ਸਾਹਿਬ ਨੂੰ ਸੁਣਿਆ ਸੀਗਾ, ਤਾਂ ਉਹਨਾਂ ਤੋਂ ਫਿਰ ਤੁਹਾਡਾ ਨੰਬਰ ਮਿਲਿਆ, ਤਾਂ ਹੁਣ ਚੈਨ ਜੀ ਆਈ ਵੀ ਅੱਜ ਮੈਂ ਨਵੀਂ ਵੀਡੀਓ ਹੋਰ ਵੀ ਦੇਖੀ ਹੈ, ਬੜੇ ਵਧੀਆ ਮਿਲ ਰਹੇ ਨੇ ਰਿਜ਼ਲਟ ਲੋਕਾਂ ਦੇ।
ਪਹਿਲਾਂ ਤੁਸੀਂ ਆਪਣਾ ਦੱਸੋ, ਤੁਹਾਡੇ ਮੁੰਡੇ ਦਾ ਕੀ ਰਿਜ਼ਲਟ ਹੈ?
ਮੇਰੇ ਦਾ ਹੀ ਬਈ ਹੁਣ ਜੀ ਇਹਨੇ ਦੋ ਖੁਰਾਕਾਂ ਲੈ ਲਈਆਂ, ਕਹਿੰਦਾ ਮੈਨੂੰ ਐਨਰਜੀ ਲੱਗ ਰਹੀ ਹੈ।
ਪਹਿਲੀਆਂ ਪਹਿਲੀਆਂ ਦੋ ਖੁਰਾਕਾਂ ਲਈਆਂ?
ਹਾਂਜੀ, ਪਹਿਲੀਆਂ ਦੋ ਖੁਰਾਕਾਂ, ਹਾਂਜੀ।
ਅੱਛਾ ਜੀ, ਪਹਿਲੀਆਂ
ਕਹਿੰਦਾ ਵੀ ਫੇਰ ਹਟਿਆ ਨਹੀਂ ਹੈਗਾ ਸ਼ਾਮ ਨੂੰ, ਕਹਿੰਦਾ ਮੈਨੂੰ ਇੱਕ ਦਿਨ ਜਾਇਆ ਆਉਣ ਦੋ।
ਚਲੋ ਹੁਣ ਆਪਣੀ ਮਰਜ਼ੀ ਨਾਲ ਹੀ ਲੱਗਾ ਨਾ ਵੀ ਇੱਕ ਦਿਨ ਜਾਇਆ ਤੇ ਮੁੜ ਕੇ ਨਹੀਂ ਕਰਦਾ।
ਹਾਂਜੀ, ਇਹੀ ਕਿਹਾ, ਹਾਂਜੀ।
ਚਲੋ ਪਰਮਾਤਮਾ ਇਹਦੇ ਤੇ ਵੀ ਮਿਹਰ ਕਰੇਗਾ ਜੀ।
ਹਾਂ ਹੀ ਕਰੇ ਗਈ, ਹਾਂ ਜੀ ਡਾਕਟਰ ਸਾਹਿਬ।
ਕਿੰਨਾ ਕੁ ਨਸ਼ਾ ਕਰਦਾ ਸੀ ਜੀ, ਦੱਸੋਗੇ ਜਰਾ?
ਇਹ ਡਾਕਟਰ ਸਾਹਿਬ ਆਹ ਥੋੜਾ ਜਿਹਾ ਹੀ ਲੈਂਦਾ ਸੀਗਾ, ਕੁਛ ਗ੍ਰਾਮ ਏ ਪੰਜ ਕੁ ਸੌ ਦਾ।
ਪੰਜ ਸੌ ਦਾ ਨਸ਼ਾ ਕਰਦਾ ਸੀ?
ਹਾਂਜੀ।
ਤੇ ਤੁਸੀਂ ਅੱਜ, ਤੁਹਾਨੂੰ ਕੱਲ ਰਾਤੀ ਮਿਲੀ ਹੈ ਦਵਾਈ ਤੇ ਅੱਜ ਦੋ ਖੁਰਾਕਾਂ ਦਿੱਤੀਆਂ ਸਿਰਫ?
ਹਾਂਜੀ, ਅੱਜ ਦੋ ਖੁਰਾਕਾਂ ਦਿੱਤੀਆਂ ਨੇ, ਹਾਂਜੀ।
ਹੁਣ ਦੱਸੋ ਸੱਚੀ ਸੱਚੀ ਵੀ ਤੁਹਾਡੇ ਮਨ ਕੀ ਕਹਿੰਦਾ ਆ?
ਮਨ ਤਾਂ ਮੈਨੂੰ ਲੱਗਦਾ ਡਾਕਟਰ ਸਾਹਿਬ, ਤਾਂ ਹੀ ਮੈਂ ਫੋਨ ਕੀਤਾ ਵੀ ਮੈਨੂੰ ਲੱਗਦਾ ਵੀ ਹੁਣ ਪਊਗਾ ਫਰਕ ਇਹਨੂੰ, ਵੀ ਜਿਵੇਂ ਅੱਗੇ ਨੇ ਕਦੇ ਕਿਹਾ ਨਹੀਂ ਹੈਗਾ ਦਵਾਈ ਖਾ ਕੇ ਵੀ ਮੈਂ ਠੀਕ ਮਹਿਸੂਸ ਕਰਦਾ।
ਚਲੋ ਪਰਮਾਤਮਾ ਕਿਰਪਾ ਰੱਖੇ ਜੀ, ਗੁਰੂ ਨਾਨਕ ਸਾਹਿਬ ਮਿਹਰ ਕਰਨ ਬੱਚੇ ਤੇ, ਤੇ ਵਾਪਸ ਆਪਣਾ ਪੈਰਾਂ ਤੇ ਆਵੇ।
ਹਾਂਜੀ, ਹੋਰ ਡਾਕਟਰ ਸਾਹਿਬ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਥੋੜੀ ਦੇਰ ਪਹਿਲਾਂ ਦੋ ਕੈਪਸੂਲ।
ਖਾਧੇ ਆ ਦਵਾਈ ਦੇ ਅਤੇ ਕਾਫੀ ਜ਼ਿਆਦਾ ਐਨਰਜੀ ਫੀਲ ਹੋ ਰਹੀ ਆ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਚਾਹਿਆ ਜੇ ਇਵੇਂ ਤਾਂ ਲੱਗਦਾ ਵੀ ਚਿੱਟੇ ਤੋਂ ਛੁਟਕਾਰਾ ਹੋ ਜਾਊਗਾ ਇਸ ਵਾਰ।
ਪਹਿਲੀ ਵਾਰੀ ਖਾਧੇ ਦੋ?
ਇਹ ਤਾਂ ਦਵਾਈ ਆਪਾਂ ਖਾਧੀ ਪਹਿਲੀ ਵਾਰੀ ਹੈ ਜੀ, ਬਾਕੀ ਬਹੁਤ ਮੱਥੇ ਮਾਰੇ ਆ।
ਤੇ ਕੋਈ ਆਰਾਮ ਆਇਆ ਤੁਹਾਨੂੰ ਪਹਿਲਾਂ?
ਨਹੀਂ, ਉਹੀ ਦੋ ਚਾਰ ਦਿਨ ਬਸ।
ਜਿੰਨਾ ਇਹ ਦੋ ਕੈਪਸੂਲਾਂ ਨਾਲ ਆਰਾਮ ਆਇਆ, ਓਨਾ ਕਿਸੇ ਹੋਰ ਨਾਲ ਅਜੇ ਤੱਕ ਤਾਕਤ ਮਹਿਸੂਸ ਹੋਈ?
ਨਹੀਂ। ਨਹੀਂ ਨਹੀਂ।
ਚਲੋ, ਦਿਨ 'ਚ ਕਿੰਨੇ ਵਾਰੀ ਚਿੱਟਾ ਲਾਉਂਦੇ ਆ?
ਦੋ ਵਾਰੀ ਤਾਂ ਹੋ ਹੀ ਜਾਂਦਾ ਜੀ ਘੱਟੋ ਘੱਟ।
ਤੁਹਾਨੂੰ ਅੱਜ ਦਵਾਈ ਮਿਲੀ ਹੈ ਨਾ ਸਵੇਰੇ?
ਹਾਂਜੀ, ਸਵੇਰੇ ਮਿਲੀ ਹੈ।
ਤੇ ਤੁਸੀਂ ਮਤਲਬ ਕਿ ਅੱਜ ਦਵਾਈ ਮਿਲੀ ਆ ਤੇ ਅੱਜ ਤੁਹਾਨੂੰ ਇੱਕ ਕੈਪਸੂਲ ਖਾਧਾ ਤੁਸੀਂ ਅਜੇ?
ਹਾਂ, ਪਹਿਲੀ ਤਰੀਕ ਦਾ, ਅੱਜ ਇੱਕ ਤਰੀਕ ਹੈਗਾ ਨਾ।
ਅੱਜ ਇੱਕੋ ਹੀ ਖਾਧਾ ਅਜੇ?
ਇੱਕ ਹੀ, ਹੁਣ ਤੱਕ ਇੱਕ ਹੀ ਖਾਧਾ ਹੈ।
ਤੁਰਨ ਫਿਰਨ 'ਚ ਤੁਹਾਨੂੰ ਕੋਈ ਮਹਿਸੂਸ ਹੁੰਦਾ ਹੋਵੇ?
ਕੁਛ ਵੀ ਨਹੀਂ ਮਹਿਸੂਸ ਹੋ ਰਿਹਾ, ਬਸ ਅੱਛਾ ਲੱਗ ਰਿਹਾ ਮੈਨੂੰ।
ਠੀਕ ਹੋ ਗਿਆ ਅੱਗੇ ਨਾਲੋਂ ਪੇਨ ਪੇਨ ਖਤਮ ਹੋ ਗਈ ਹੈ?
ਸਰੀਰ ਵਿੱਚ ਕੋਈ ਹਾਂ, ਉਹ ਪੇਨ ਤੇ ਮੈਂ ਬੋਲਣੀ ਪਈ ਹਾਂ, ਮੇਰੀ ਖਤਮ ਹੋਈ ਹੈ। ਤੇ ਹੁਣ
ਇੱਕ ਕੈਪਸੂਲ ਨਾਲ ਪੇਨ ਵੀ ਖਤਮ ਹੋ ਗਈ ਹੈ?
ਹਾਂ, ਇਹ ਮੇਰੀ ਤੇ ਇੱਕ ਕੈਪਸੂਲ ਨਾਲ ਹੀ ਮੈਨੂੰ ਅੱਛਾ ਲੱਗ ਰਿਹਾ। ਹੁਣ ਮੈਂ ਜਾਵਾਂਗੀ ਨਾ ਵਾਕ ਤੇ, ਰਾਤੀ ਨੌ ਵਜੇ ਨਾਲ ਜਾਂਦੀ ਹਾਂ ਨਾ, ਤਾਂ ਉਹ ਟੁਰਾਂਗੀ ਉੱਥੇ, ਫਿਰ ਮੈਨੂੰ ਦੂਸਰੇ ਕੈਪਸੂਲ ਤੇ ਮੈਨੂੰ ਟੁਰਨ ਤੋਂ ਬਾਅਦ ਪਤਾ ਲੱਗੇਗਾ ਕਿ ਅਭੀ ਮੈਂ ਟੁਰੀ ਕਿਸ ਤਰ੍ਹਾਂ ਗਈ ਹਾਂ ਤੇ ਮਤਲਬ ਉਸ ਤਰ੍ਹਾਂ ਫਰਕ ਪਿਆ। ਪਤਾ ਨਹੀਂ ਕਿਉਂ ਮੈਨੂੰ ਅੰਦਰੋਂ ਮਤਲਬ ਮੈਨੂੰ ਲੱਗਦਾ ਪਿਆ, ਮੇਰੀ ਆਤਮਾ ਬੋਲਦੀ ਪਈ ਹੈ ਕਿ ਮੈਂ ਠੀਕ ਹਾਂ। ਜਿਸ ਤਰ੍ਹਾਂ ਮੈंने ਅੱਜ ਕਰੀਮ ਲਗਾਈ ਹੈ ਨਾ ਖਾਲੀ, ਮੈਂ ਕਿਹਾ ਮਾਲਿਸ਼ ਨਹੀਂ ਕਰਨੀ, ਬੰਦ ਕਰਾਤੀ ਮਾਲਿਸ਼ ਮੈंने।
ਵੈਰੀ ਗੁੱਡ ਜੀ।
ਬਹੁਤ ਅੱਛਾ ਹੈ ਬੇਟਾ, ਬੇਟਾ ਬਹੁਤ ਅੱਛਾ ਲੱਗ ਰਿਹਾ ਹੈ ਮੈਨੂੰ। ਇਸ ਤਰ੍ਹਾਂ ਲੱਗ ਰਿਹਾ ਕਿ ਗੁਰੂ ਸਾਹਿਬ ਨੇ ਮੇਰੇ ਵਾਸਤੇ ਪ੍ਰਸ਼ਾਦ ਭੇਜਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਈ ਸੱਚੀ ਵੀ, ਸੱਚੀ ਵੀ ਮੈंने ਜੋ ਹੀ ਕੈਪਸੂਲ ਦੇਖੇ, ਬਸ ਮੈंने ਬਸ ਮੈंने ਸੋਚਿਆ ਕਿ, ਔਰ ਮੈंने ਖੁਸ਼ੀ ਨਾਲ ਫਟਾਫਟ ਮੈंने ਚਾਹ ਨਾਲ ਇੱਕ ਰਸ ਖਾਧੀ ਸੀ, ਮੈंने ਕੈਪਸੂਲ ਹੁਣੇ ਖਾ ਲਿੱਤਾ, ਫਟਾਫਟ ਖਾਧਾ ਮੈंने। ਹੁਣ ਮੈਂ ਕਹਿ ਰਹੀ ਸੀ ਕਿ ਹੁਣ ਪੰਜ ਵਜ ਗਏ, ਮਾਲਿਸ਼ ਕਰਾਤੀ ਹੈ, ਹੁਣ ਮੈਂ ਦੂਸਰਾ ਕੈਪਸੂਲ ਖਾਵਾਂਗੀ, ਫਿਰ ਵਾਕ ਕਰਨੇ ਜਾਵਾਂਗੀ ਜਦ ਨੌ ਵਜੇ ਨਾਲ ਨਾ, ਫਿਰ ਤੁਹਾਨੂੰ ਕੱਲ ਮੈਂ ਸਾਰਾ ਰਿਜ਼ਲਟ ਦੱਸਾਂਗੀ।
ਓਕੇ ਜੀ, ਮੈਨੂੰ ਲੱਗਦਾ ਸਭ ਕੁਝ ਠੀਕ ਹੋ ਜਾਏਗਾ।
ਨਹੀਂ ਨਹੀਂ, ਮੈਨੂੰ ਵਿਸ਼ਵਾਸ ਹੈ ਔਰ ਮੈਨੂੰ ਪਤਾ ਹੈ, ਮੈਨੂੰ ਸ਼ੂਗਰ ਦੀ ਦਵਾਈ ਜਿਸ ਤਰ੍ਹਾਂ ਤੁਸੀਂ ਭੇਜੋਗੇ ਨਾ, ਮੈਨੂੰ ਸ਼ੂਗਰ ਦਾ ਵੀ ਬਹੁਤ ਫਰਕ ਪਏਗਾ।
ਹਾਂਜੀ, ਠੀਕ ਹੈ ਜੀ।
ਬਹੁਤ ਫਰਕ ਪਏਗਾ ਬੇਟਾ। ਚੱਕਰ ਹੈ, ਉਸ ਉਹ ਤੁਸੀਂ ਵਾਹਿਗੁਰੂ ਵਾਹਿਗੁਰੂ ਮੈਨੂੰ ਜਪਾ ਰਹੇ ਹੋ।
ਉਹ ਨਹੀਂ ਜੀ, ਮੈਂ ਕੌਣ ਹੁੰਦਾ ਜੀ ਜਪਾਉਣ ਵਾਲਾ, ਇਹ ਪਰਮਾਤਮਾ ਹੀ।
ਨਹੀਂ ਨਹੀਂ, ਵਧੀਆ। ਦੇਖੋ, ਜਿਹੜਾ ਬੰਦਾ ਕਿਸੇ ਦਾ ਕਰਦਾ ਹੈ ਨਾ, ਪਰਮਾਤਮਾ ਉਸਨੂੰ ਚੁਣਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਹਾਂਜੀ ਵਾਹਿਗੁਰੂ ਜੀ, ਮੈਂ ਦੱਸਣਾ ਸੀ ਜੀ, ਮੇਰੀ ਤੁਹਾਡੇ ਨਾਲ ਗੱਲ ਹੋਈ ਸੀ ਚਾਰ ਪੰਜ ਦਿਨ ਪਹਿਲਾਂ ਤੇ ਮੈਂ ਯੂਰਿਕ ਐਸਿਡ ਬਾਰੇ ਤੁਹਾਡੇ ਕੋਲੋਂ ਅ, ਪੁੱਛਿਆ ਸੀਗਾ। ਤੁਸੀਂ ਮੈਨੂੰ ਦੱਸਿਆ ਸੀ ਕਿ ਅ, ਸੋਡਾ ਲੈਣਾ ਅੱਧਾ ਗਲਾਸ ਸੋਡਾ ਅਤੇ ਅੱਧਾ ਗਲਾਸ ਪਾਣੀ, ਅਤੇ ਸਵੇਰੇ ਇੱਕ ਵਾਰੀ ਲੈਣਾ, ਉਸ ਤੋਂ ਬਾਅਦ ਦੋ ਘੰਟੇ ਬਾਅਦ ਫਿਰ ਲੈ ਲੈਣਾ, ਫਿਰ ਸ਼ਾਮ ਨੂੰ ਵੀ ਇਸੇ ਤਰ੍ਹਾਂ ਲੈਣਾ ਅਤੇ ਆਰਾਮ ਆ ਜਾਏਗਾ। ਡਾਕਟਰ ਸਾਹਿਬ, ਮੈਂ ਬਿਲਕੁਲ ਉਵੇਂ ਹੀ ਕੀਤਾ ਅਤੇ ਮੇਰਾ ਯੂਰਿਕ ਐਸਿਡ ਬਿਲਕੁਲ ਫਸਟ ਕਲਾਸ ਆ ਗਿਆ ਜੀ। ਸਿਕਸ ਪੁਆਇੰਟ ਟੂ ਸੀਗਾ ਅਤੇ ਉਹਦੇ ਤੋਂ ਬਾਅਦ ਮੈਂ ਚਾਰ ਦਿਨ ਬਾਅਦ ਮੈਂ ਟੈਸਟ ਕਰਵਾਇਆ ਅਤੇ ਮੇਰਾ ਫੋਰ ਪੁਆਇੰਟ ਥ੍ਰੀ ਜ਼ੀਰੋ ਆ ਗਿਆ ਜੀ। ਅਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਜਿਹੜਾ ਮੁੰਡਾ ਆ, ਪਹਿਲਾਂ ਕਿੰਨਾ ਮਾਲ ਖਾਂਦਾ ਸੀ?
ਉਹ ਤਾਂ ਚਾਰ ਪੰਜ ਟੀਕੇ ਦਿਹਾੜੀ ਚ ਲਾਉਂਦਾ ਸੀ।
ਤੇ ਹੁਣ ਕਿੰਨੀ ਦੇਰ ਦੀ ਦਵਾਈ ਖਾਧੀ ਉਹਨੇ?
ਹਜੇ ਤਾਂ ਪੰਦਰਾਂ ਦਿਨਾਂ ਦੀ ਤੁਸੀਂ ਇੱਕ ਡੱਬੀ ਭੇਜੀ ਸੀ, ਹਫ਼ਤੇ ਦੀ ਪਈ ਆ ਉਹਦੀ ਦਵਾਈ।
ਅੱਛਾ, ਤੇ ਹੁਣ ਕੀ ਕਰਦਾ, ਕਿੰਨੇ ਟੀਕੇ ਲਾਉਂਦਾ?
ਹੁਣ ਪੈਗ ਸ਼ੈਗ ਲਾ ਲੈਂਦਾ ਕਤੇ ਦੂਏ ਤੀਏ ਦਿਨ।
ਤੇ ਟੀਕਾ ਨਹੀਂ ਲਾਉਂਦਾ?
ਨਹੀਂ, ਟੀਕਾ ਨਹੀਂ ਲਾਉਂਦਾ ਵੀਰ ਜੀ।
ਚਲੋ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਇਸ ਗੱਲ ਦੀ?
ਮੈਨੂੰ ਬਹੁਤ ਖੁਸ਼ੀ ਹੋਈ ਆ ਵੀਰ ਜੀ, ਮੈਂ ਕਹਿੰਦੀ ਹਾਂ ਪੁੱਛਣਾ, ਮੈਂ ਇਸ ਟਾਈਮ ਮੈਂ ਪਾਠ ਕਰਦੀ ਹਾਂ, ਮੈਂ ਮਾਲਕ ਦਾ ਨਾਂ ਲੈ ਕੇ ਕਹਿੰਦੀ ਹਾਂ, ਧੰਨ ਗੁਰੂ ਨਾਨਕ ਦਾ, ਵੀ ਮੈਨੂੰ ਇੰਨੀ ਖੁਸ਼ੀ ਹੋਈ ਆ। ਪਰਸੋਂ ਮੁੰਡੇ ਨੇ ਮੈਨੂੰ ਸਾਢੇ ਚਾਰ ਸੌ ਰੁਪਈਆ ਲਿਆ ਕੇ ਦਿੱਤਾ। ਮੈਂ ਸੱਤ ਵਾਰੀ ਧਰਤੀ ਨੂੰ ਮੱਥਾ ਟੇਕਿਆ ਵੀ ਮੇਰੇ ਮਾਲਕਾ, ਮੇਰੇ ਪੁੱਤ ਦੀ ਕਮਾਈ ਮੇਰੇ ਪੱਲੇ ਪਈ, ਚਾਹੇ ਥੋੜ੍ਹੇ ਹੀ ਦਿੱਤੇ, ਪਰ ਮੈਨੂੰ ਇੰਨੀ ਖੁਸ਼ੀ ਆ, ਮੇਰੇ ਖੁਸ਼ੀ ਦੇ ਵਿੱਚ ਅਥਰੂ ਸਾਂਭੇ ਨਹੀਂ ਜਾਂਦੇ ਹੁਣ।
ਚਲੋ, ਪਰਮਾਤਮਾ ਮਿਹਰ ਕਰੇਗਾ ਜੀ।
ਮੈਂ ਬਹੁਤ ਖੁਸ਼ ਹਾਂ। ਮੈਂ ਤਾਂ ਵੀਹਾਂ ਨੂੰ ਹੋਰ ਵੀ ਦੱਸਿਆ ਵਾ ਤੇ ਕਿਸੇ ਦਾ ਧੀ ਪੁੱਤ ਦਾ ਫਾਇਦਾ ਹੋ ਜੇ ਭਲਾ ਹੀ ਆ।
ਚਲੋ, ਪਰਮਾਤਮਾ ਮਿਹਰ ਕਰੇ ਜੀ।
ਮੈਂ ਤਾਂ ਹੱਦ ਤੋਂ ਵੱਧ ਖੁਸ਼ ਹਾਂ। ਮੈਂ ਜਾਣੀ ਉਹਦੀ ਹਫ਼ਤੇ ਦੀ ਦਵਾਈ ਪਈ ਆ, ਫੇਰ ਆਪਾਂ ਹੋਰ ਮੰਗਾਉਣੀ ਪੈਣੀ ਆ ਆਪਾਂ ਨੂੰ, ਹਨਾ?
ਉਹ ਕੋਈ ਗੱਲ ਨਹੀਂ, ਵੈਸੇ ਪਰਮਾਤਮਾ ਕਰੇ ਕਿ ਹਫ਼ਤੇ ਤੱਕ ਛੱਡ ਹੀ ਜਾਵੇ।
ਨਹੀਂ, ਉਹ ਤਾਂ ਕਹਿੰਦਾ ਵਾ ਦਰਦ ਤਾਂ ਵੱਢ ਤਾ, ਕਹਿੰਦਾ ਮੰਮੀ ਹੁਣ ਤੂੰ ਮੇਰੀ ਟੈਨਸ਼ਨ ਨਾ ਲੈ, ਕਹਿੰਦਾ ਹੁਣ ਮੈਂ ਇਹ ਗੰਦ ਤਾਂ ਲਾ ਤਾ ਗਲੋਂ, ਕਹਿੰਦਾ ਐਵੇਂ ਹੌਲੀ ਹੌਲੀ ਮੈਂ ਸ਼ਰਾਬ ਵੀ ਛੱਡ ਦੇਣੀ ਆ। ਰੋਜ਼ ਨਹੀਂ ਲਾਉਂਦਾ, ਦੂਏ ਤੀਏ ਦਿਨ ਪੈਗ ਲਾਉਂਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਵੀ ਛੱਡ ਦੇਗਾ ਜੀ।
ਹਾਂਜੀ, ਤੇ ਇਹਦੇ ਆਪ।